Comigo, ਅੱਜ ਵਾਜੀ ਗੱਲ ਠਕਾ ਗਾਣੀ ਜੀ ਆ ਰਿਹਾ ਸਰ ਗਾਡੀ ਕਰੇ ਵੱਲ ਗੁਰੂ ਦਾਮ ਦਾ ਸਿਧ ਘਰ ਆਏ ਨਾ ਨਾ ਦਰਬਾਰ ਸਾਹਿਬ ਮੱਥਾ ਟੇਕਣਾ ਹੈ ਅਸ਼ੀਰਵਾਦ ਲੈਣਾ ਹੈ ਅਸੀਂ ਵੱਲ ਜਿਹੜੀ ਇਲੈਕਸ਼ਨ ਹੋ ਕੇ ਠੀਕ ਹੈ ਔਰ ਪਲਮਾਤਪਾ ਨੇ ਬਹੁਤ ਕਿਰਪਾ ਕੀਤੀ ਹੈ ਬਹੁਤ ਅਮੋਸਰੀਆਂ ਨੇ ਪਿਆਰ ਦਿੱਤਾ ਗੱਲ ਇਕਲੀ ਜਿੱਥਾ ਦੀ ਨਹੀਂ ਗੱਲ ਪਿਆਰ ਦੀ ਹੈ ਅਮਰਸਾਦ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਕਿ ਮੈਂ ਦੱਸ ਨਹੀਂ ਸਕਦਾ ਜਦੋਂ ਅਸੀਂ 19 ਦੀ ਇਲੈਕਸ਼ਨ ਲੜੀ ਉਦੋਂ ਅਸੀਂ ਸਿਰਫ ਸਵਾ 5% ਬਲੋ ਜਿਹੜੀ ਵੋਟ ਲਈ ਸੀ ਫਿਰ ਅਸੀਂ 26.30% ਵੋਟ ਜਿਹੜੀ ਉਹ ਲਈ ਹੈ ਸੋ 5 ਸਾਲ ਦੇ ਵਿੱਚ ਅਸੀਂ ਪਾਰਟੀ ਦਾ ਗਰਾਫ ਜਿਹੜਾ ਉਹ ਬਹੁਤ ਉੱਪਰ ਖੜਿਆ ਸੋ ਉਹਦੇ ਕਰਕੇ ਸ਼ਿਕਦਰਨਾ ਕਰਨ ਆਏ ਗੁਰਮਾਰਾ ਜਿਹੜਾ ਸੱਚੇ ਪਾਤਸ਼ਾਹ ਕੋ ਅਸ਼ੀਰਵਾਦ ਲੈਣ ਆਏ ਆ ਉਹਦਾ ਇਹ ਇੱਕ ਬਲ ਵਾਦਾ ਜਿਹੜਾ ਮਸਾ ਦੇ ਲੋਕਾਂ ਦਾ ਕੀਤਾ ਕਿ ਅਮਸਾ ਦੇ ਜਿਹੜੇ ਮੁੱਦੇ ਆ ਸ਼ਾਇਦ ਤੇ ਬੜੇ ਵੱਡੇ ਮੁੱਦੇ ਆ ਉਹ ਮੁੱਦੇ ਜਿਹੜੇ ਹੁਣ ਅਸੀਂ ਹੱਲ ਕਰਾਂਗੇ ਅਸੀਂ ਉਹਨਾਂ ਤੋਂ ਨਹੀਂ ਜਿਹੜੇ ਵੋਟਾਂ ਲੈ ਕੇ ਮੁੜ ਕੇ ਵਾਪਸ ਚੱਲ ਜਾਈਂ ਨਾ ਮੈਂ ਮਤਲਬ ਜਿੱਤ ਨਹੀਂ ਬਣਨਾ ਚਾਹੁੰਦਾ ਨਾ ਮੈਂ ਪੂਰੀ ਬਣਨਾ ਚਾਹੁੰਦਾ ਇਹ ਵੋਟਾਂ ਲਈਆਂ ਤੇ ਅੱਜ ਤੇ ਚੜ ਕੇ ਗਾਂ ਜੋ ਆਪਾਂ ਬਕਾਇਦਾ ਅੰਮ੍ਰਿਤਸਰ ਦੇ ਵਿੱਚ ਹੀ ਕਿਉਂਕਿ ਆਪਣਾ ਘਰ ਵੀ ਇੱਥੇ ਹੀ ਨਾਲ ਪਿੰਡ ਹੈ ਇੱਕ ਵਧੀਆ ਦਫ਼ਤਰ ਬਣਾ ਕੇ ਅੰਮ੍ਰਿਤਸਰ ਦੇ ਲੋਕਾਂ ਦੇ ਜਿਹੜੇ ਮਸਲੇ ਉਹਨੂੰ ਮਤਲਬ ਪਹਿਲ ਦੇ ਆਧਾਰ ਤੇ ਉੱਤੇ ਹੱਲ ਕਰਾਂਗੇ ਕਈ ਬਹੁਤ ਸੀਰੀਅਸ ਮਸਲੇ ਨੇ ਜਿੱਦਾਂ ਸੀਬ ਦਾ ਏਦਾਂ ਮਸਲਾ ਬੜਾ ਗੰਭੀਰ ਮਸਲਾ ਉਹ ਪਾਣੀ ਜਿਹੜਾ ਸ਼ਹਿਰ ਦੇ ਲੋਕਾਂ ਨੂੰ ਚੰਗਾ ਪੀਣੀ ਉਹ ਇੱਕ ਮਸਲਾ ਉਹ ਸਾਡੇ ਮਸਲੇ ਜਿਹੜੇ ਹਲਕਾ ਦਾ ਸਰ ਸਾਹਿਬ 130 ਦਾ ਨਾਰਾ ਸੀਗਾ ਇਸ ਵਾਰ 130 ਦਾ ਨਾਰਾ ਕਿਹੜੇ ਕਾਰਨ ਕਰਕੇ ਉਹ ਦਿੱਤਾ ਕਿਉਂ ਦਿੱਤਾ ਸੀ 130 ਦਾ ਨਾ ਦਾ ਇਸ ਕਰਕੇ ਦਿੱਤਾ ਸੀਗਾ ਕਿ મોદી ਨੂੰ ਮਤਲਬ ਸੀ ਸਾਡਾ ਮੇਨ ਟੌਪ ਜਿਹੜਾ ਸੀਗਾ ਕਿ મોદી ਦੇ ਅੰਗੇਸ਼ ਜਿਹੜਾ ਉਹਦੇ ਤੇ ਅਸੀਂ ਕਾਮਯਾਬ ਹੋਏ ਕੋਈ ਨਹੀਂ ਕਾਂਗਰਸ ਵੀ ਜੇ ਜਿੱਤੀ ਆ ਤੇ ਉਹ ਸਾਡੀ ਨੈਸ਼ਨਲ ਲੈਵਲ ਤੇ ਨਾ ਪਾਰਟਨ ਕੋਈ ਇਦਾਂ ਦੀ ਕੋ ਗੱਲ ਨਹੀਂ ਅਸੀਂ ਵਧੀਆ ਜਿਹੜਾ ਜਦੋਂ ਜੇ ਸਰਕਾਰ ਬਣੂਗੀ ਆਮ ਆਦਮੀ ਪਾਰਟੀ ਦਾ ਉੱਚ ਬੜਾ ਵੱਡਾ ਹਿੱਸਾ ਹੋਊਗਾ ਪਰ ਕਿਵੇਂ ਵੇਖਦੇ ਹੋ ਅੰਮ੍ਰਿਤਸਰ ਦੇ ਵਿੱਚ ਵੀ ਗੁਰਜੀਤ ਸਿੰਘ ਔਇਲਾ ਸਨ ਕੁਲਦੀਪ ਸਿੰਘ ਢਾਲੀਵਾਲ ਤੁਸੀਂ ਆਪ ਸੀਗੇ ਨਾਲ ਨੀਲ ਜੋਸ਼ੀ ਸੀਗੇ ਤੁਸੀਂ ਕਿੱਦਾਂ ਵੇਖਦੇ ਤੁਸੀਂ ਕਿੱਦਾਂ ਵੇਖਦੇ ਹੋ ਕਿ ਨਾ ਹੀ ਛਦਾ ਬੰਡੀ ਨਾ ਅਸੀਂ ਪੈਸੇ ਵੰਡੇ ਨਾ ਅਸੀਂ ਸੂਟ ਵੰਡੇ ਨਾ ਅਸੀਂ ਕੱਪੜੇ ਵੰਡੇ ਅਸੀਂ ਆਪਣੇ ਪ੍ਰੋਗਰਾਮ ਦੇ ਉੱਤੇ ਜੋ ਅਸੀਂ ਕੰਮ ਕੀਤਾ ਆਪਣੇ ਰਿਪੋਰਟ ਕਾਰਡ ਦੇ ਆਧਾਰ ਦੇ ਉੱਤੇ ਵੋਟ ਲਈ ਹੈ ਔਰ 214000 ਤੋਂ ਉੱਪਰ ਵੋਟ ਪਈ 5 ਸਾਲ ਚ ਜਦੋਂ ਪਿਛਲੀ ਵਾਰ ਮਤਲਬ ਆਪਾਂ ਨੂੰ ਸਾਡੀ 21000 ਵੋਟ ਪਈ 2 214000 ਲੋਕਾਂ ਦੀ ਵੋਟ ਲੈਣੀ ਕੋਈ ਛੋਟੀ ਗੱਲ ਨਹੀਂ ਮੈਂ ਸਮਝਦਾ ਕਿ ਸਾਡੀ ਬਹੁਤ ਵੱਡੀ ਪ੍ਰਾਪਤੀ ਉਦੋਂ ਪ੍ਰਾਪਤੀ ਕੋਈ ਆਮਦਾਸ ਕਰਕੇ ਔਰ ਉਹ ਜਿੰਨਾ ਲੋਕਾਂ ਨੇ ਵੋਟਾਂ ਦਿੱਤੀਆਂ ਉਹ ਵੀ ਜਿੰਨਾਂ ਨੇ ਨਹੀਂ ਦਿੱਤੀਆਂ ਉਹ ਵੀ ਅਮਰਸੈਦਲ ਕਦੀ ਪਿੱਠ ਦੀ ਕਰਾਂਗੇ ਉਹ ਅਮਰਸੈਦਲ ਦੇ ਜਿੰਨੇ ਮਸਲੇ ਆ ਉਹਨਾਂ ਨੂੰ ਹੱਲ ਕਰਨ ਵਾਸਤੇ ਅੱਜ ਗੁਰੂ ਰਾਮਦਾਸ ਜੀ ਦਾ ਅਸ਼ੀਰਵਾਦ ਲੈਣ ਆਏ ਆ ਕਿ ਤੂੰ ਬਲ ਬਖਸ਼ ਕੇ ਆਪਾਂ ਅੰਮ੍ਰਿਤਸਰ ਦੇ ਮਸਲੇ ਜਿਹੜੇ ਸ਼ਹਿਰ ਦੇ ਮਸਲੇ ਕੋਰ ਸਾਹਿਬ ਵੀ ਕਹਿ ਰਹੇ ਹੁਣ ਜਿਹੜੇ ਕੈਂਡੀਡੇਟ ਸਾਡੇ ਜੋੜੇ ਤੁਸੀਂ ਉਹਨਾਂ ਨਾਲ ਮਿਲ ਕੇ ਕੰਮ ਕਰਾਂਗੇ ਲੈ ਕੋਈ ਵਧੀਆ ਗੱਲ ਉਹ ਕਰਦਗੇ ਤੇ ਚੰਗਾ ਸਭੋ ਸਾਰਿਆਂ ਦਾ ਸਾਂਝਾ ਸ਼ਹਿਰ ਕੋਈ ਕੋ ਵੱਖੋ ਵੱਖਰਾ ਦਾ ਥੋੜਾ ਸਭ ਦਾ ਸ਼ਹਿਰ ਕਰਨਾ ਚਾਹੀਦਾ ਹੋਇਲਾ ਸਾਹਿਬ ਨੂੰ ਵਧਾਈ ਵੀ ਦਿੰਦੇ ਆ ਉਹ ਨਾਲ ਉਹਨਾਂ ਨੇ ਵੀ ਕਹਾਗੇ ਕਿ ਬੜੇ ਪੁਰਾਣੇ ਮਸਲੇ ਆ ਜਿਹੜੇ ਨੇ ਯਾਰ ਜਿਹੜੇ ਪਹਿਲੇ 10 ਦਾ 15-15 ਸਾਲ ਤੋਂ ਪਏ ਪਹਿਲੀਆਂ ਸਰਕਾਰਾਂ ਦੇ ਉਹ ਹੱਲ ਕਰਨੇ ਚਾਹੀਦੇ ਲੋਕ ਅਈ ਤੇ ਜਿੱਥੇ ਵੀ ਨਹੀਂ ਲੋਕਾਂ ਦੇ ਵੋਟਾਂ ਦਿੱਤੀਆਂ ਮੈਂ ਤੇ ਲੜਾਈ ਲੜੂੰਗਾ ਇਸੀ ਉਹਨਾਂ ਨੇ ਇਹ ਵੀ ਕਿਹਾ ਇਸ ਵਾਰ ਜਿਹੜੇ ਸਰਪੰਚੀ ਦੀਆਂ ਚੋਣਾਂ ਜਾਂ ਕਾਰਪੋਰੇਸ਼ਨ ਚੋਣਾਂ ਜਿਹੜੀਆਂ ਹੈਗੀਆਂ ਉਸ ਵਲੇ ਵੀ ਆਪਾਂ ਜ਼ਰੂਰ ਸਰਕਾਰ ਤੱਕ ਆਵਾਜ਼ ਚੁੱਕਾਂਗੇ ਕਿ ਉਹ ਕਰਾਈਆਂ ਜਾਣ ਕਿਉਂਕਿ ਗੰਦੇ ਪਾਣੀ ਦਾ ਮਸਲਾ ਬਹੁਤ ਵੱਡੇ ਪੱਧਰ ਤੇ ਵੱਧ ਗਿਆ ਨਹੀਂ ਨਹੀਂ ਉਹ ਤਾਂ ਹੋਣਗੇ ਹੁਣ ਉਹ ਤਾਂ ਲਾਜ਼ਮੀ ਲੋਕ ਸਭਾ ਦੀ ਚੋਣ ਤੋਂ ਬਾਅਦ ਹੋਣੀਆਂ ਸੀਗੇ ਉਹ ਤਾਂ ਹੁਣ ਹੋਣਗੀਆਂ ਸੀਐਮ ਸਾਹਿਬ ਕਰਾਉਣਗੇ ਉਹ ਤਾਂ ਕੋਈ ਵੱਡੀ ਗੱਲ ਨਹੀਂ ਕਿਉਂਕਿ ਬਸ ਜਿਹੜਾ ਗੰਦੇ ਨਾਲੇ ਗੰਦੇ ਪਾਣੀ ਦਾ ਮਸਲਾ ਇਹ ਸੈਂਟਰ ਗਵਰਨਮੈਂਟ ਦਾ ਵੀ ਸਵੱਛ ਪਾਤ ਤਸਕੀਮ ਦੇ ਅਧੀਨ ਤੇ ਪੰਜਾਬ ਸਰਕਾਰ ਨਾਲ ਦੋਵਾਂ ਨੇ ਮਿਲ ਕੇ ਇਹਨੂੰ ਹੱਲ ਕੀਤਾ। ਵਿਰੋਧੀ ਧਰ ਕਹਿੰਦਾ ਕਿ ਨਾਰਾ ਫੇਲ ਹੋ ਗਿਆ ਜੀ 13 0 ਵਾਲਾ। ਜੋ ਫੇਲ ਹੋ। ਮੋਦੀ ਫੇਲ ਹੋਇਆ ਕਿ ਦੀ। ਮੋਦੀ ਫੇਲ ਹੋਇਆ ਕਿ ਦੀ। ਇਹ ਦੱਸੋ ਪਹਿਲਾਂ। ਬੋਲੀ ਤੇਰੇ 400 ਪਾਲ ਕੇ ਜਿਵੇਂ ਦੇਖਦੇ ਹਾਂ ਕਿ ਕਿੰਨਾ ਦੀ ਮਤਲਬ ਮੈਨੂੰ ਲੱਗਦਾ ਕਿ ਦੇਖਦੇ ਲੋਕ ਸੁੱਖ ਦਾ ਸਾਹ ਲੈਣਗੇ ਜਿਹੜੀ ਹਾਲਤ ਤੇ ਮੋਦੀ ਦੀ ਹੈ।